ਡਾਂਗ ਦੇਖ ਲਾ।
ਆਈ ਤੋਂ ਫੜ ਲੈ।
ਲਾ ਮੈਨੂੰ ਫੜਾ ਦੇ ਲੈ।
ਲੈ ਪਿੱਛੇ ਕਰਾ ਦੇ।
ਨਹੀਂ ਕਿਰਪਾਨ ਨਹੀਂ ਫੜਾਏ।
ਵਧੀਆ ਇਹ ਬਣਾਈ ਘੈਂਟ।
ਵੀਡੀਓ ਨੂੰ ਵਿੱਚ ਮੈਨੂੰ ਵੀ ਲੈ ਲਈ ਨਾਲੇ।
ਓਏ ਤੋੜੋ ਪਹਿਲਾਂ ਉਹ ਕਰ ਓਏ।
ਹਰ ਮੂਰੇ ਹੋ।
ਮੂਰੇ ਲਿਆ,
ਅੰਮ੍ਰਿਤਧਾਰੀ ਸਿੰਘ ਹੋ ਗਈ।
ਅੰਮ੍ਰਿਤਧਾਰੀ ਸਿੰਘ ਹੋ ਕੇ ਆ ਚਰਚ ਵਾਲਿਆਂ ਦੇ ਵਿੱਚ ਬੈਠਾ, ਠੀਕ ਹੈ।
ਆ ਸਾਡੇ ਗੁਰੂ ਦੀ ਫੋਟੋ ਲੱਗੀ ਹੋਈ ਸਾਡੇ ਸਾਡੇ ਪਿਓ ਦੀ, ਬਾਬਾ ਦੀਪ ਸਿੰਘ ਦੀ। ਆ ਦੇਖੋ ਜੀ, ਇੱਧਰ ਦੇਖੋ ਜੀਸੀ ਵਾਲੇ।
ਖੰਡਿਆਂ ਦੀ ਵੀਡੀਓ ਲੈ, ਖੰਡਿਆਂ ਦੀ ਵੀਡੀਓ ਲੈ, ਖੰਡਿਆਂ ਦੀ।
ਆ ਖੋਲੋ ਇਹਨਾਂ ਨੂੰ, ਤੋੜ ਇਹਨਾਂ ਨੂੰ।
ਓਏ ਓਏ ਖੜ ਜਾ, ਪਹਿਲਾਂ
ਖੜੇ ਆ, ਖੜੇ ਆ, ਪਹਿਲਾਂ ਗੱਲ ਕਰੋ,
ਨਹੀਂ ਨਹੀਂ ਬਣਾ ਕੇ ਦੇਖਾਂਗੇ ਚਲੋ।
ਆ
ਪਹਿਲਾਂ ਗੱਲ ਕਰੋ, ਪਹਿਲਾਂ ਅੰਦਰ ਚੱਲੋ। ਸਾਊਂਡ ਤਾਂ ਦੇਖ ਲੈ।
ਨਹੀਂ ਬਾਹਰ ਹੀ ਬੁਲਾ ਲਓ ਯਾਰ ਉਹਨੂੰ,
ਬਾਹਰ ਹੀ ਬੁਲਾ ਲਓ। ਵੀਡੀਓ ਬਣਾ, ਵੀਡੀਓ। ਹੋ ਖੜਾ ਸਿੰਘ, ਸਿੰਘ ਖੜਾ ਅੰਦਰ।
ਅੰਦਰ ਹੋ ਜਾ, ਅੰਦਰ ਵੜ ਓਏ, ਅੰਦਰ ਵੜ, ਅੰਦਰ
ਵੀਡੀਓ ਬਣਾ, ਵੀਡੀਓ।
ਐਨੂੰ ਬੁਲਾ, ਐਨੂੰ ਬੁਲਾ। ਉਰੇ ਆ ਬਾਹਰ,
ਬਾਹਰ ਆ, ਬਾਹਰ ਆ ਦੋ ਮਿੰਟ।
ਬਾਹਰ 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 ਆ।
ਬਾਹਰ ਆ ਜਾ।
ਹਾਂ
ਆਹ ਕੀ ਆ?
ਆ ਕੀ ਕਮੇਲਾ
ਆ ਗਈ ਭਾਈ ਓਏ।
ਆਹ ਕੀ ਆ ਤੇਰੇ ਕੋਲੇ?
ਆ ਹੋਈ
ਦਮਾਲਾ ਬੰਨ ਰੱਖਿਆ, ਦਮਾਲਾ ਬੰਨ ਰੱਖਿਆ।
ਨਾ ਖੜ ਜਾ, ਖੜ ਜਾ, ਨਾ ਤੇਰੇ ਕਿਰਪਾਨ ਪਾਈ ਆ ਹੈ, ਖੜ ਜਾ।
ਖੜ ਜਾ ਓਏ, ਖੜ ਜਾ।
ਆ
ਦਮਾਲਾ ਬੰਨ ਰੱਖਿਆ ਤੇ ਸਿੰਘ
ਨਾ ਤੇਰੇ ਕਿਰਪਾਨ ਪਾਈ ਆ ਤੇ
ਮੇਰੀ ਗੱਲ ਸੁਣਾ ਇੱਕ ਮਿੰਟ।
ਹਾਂ ਹਾਂ ਬੋਲ,
ਤੂੰ ਕ- ਇਹ ਚੱਜ ਕੀ ਹੈ?
ਮੇਰਾ ਲੱਕ ਠੀਕ ਹੋਇਆ ਵੀਰੇ, ਲੱਕ।
ਕੀ ਠੀਕ ਹੋਇਆ?
ਇਹਨੂੰ ਲਾ ਫਿਰ ਓਏ, ਦੋ ਮਿੰਟ ਲਾ, ਦੋ ਮਿੰਟ ਸੂਰੀ ਸੂਰੀ ਸਾਹਿਬ ਲਾ ਰਿਹਾ ਦਮਾਲਾ
ਇਹਨੂੰ ਲਾ ਫਿਰ। ਆਹ ਦਮਾਲਾ ਨਹੀਂ ਹੈ
ਓਏ ਖੜ ਜਾ, ਕੇ ਮਾਰ, ਖੜ ਜਾ, ਮਾਰ, ਖੜ ਜਾ।
ਲਾ ਦੇ। ਖੜ ਜਾ, ਖੜ ਜਾ। ਮੇਰੀ ਗੱਲ ਪਿੱਛੇ ਆ, ਬੰਦ ਕਰੋ ਬਈ।
ਤੁਹਾਡੇ ਨਾਲ
ਤੁਹਾਡੇ ਨਾਲ ਕੋਈ ਕੋਈ ਗੱਲ ਨਹੀਂ।
ਤੂੰ ਪਰਾਂ ਹੋ ਕੇ, ਦੂਰ ਹੋ ਕੇ ਵੀਡੀਓ ਬਣਾ।
ਭੈਣ ਚੋ ਪਾਗਲ ਛੱਡ ਦੇ।
ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਦਮਾਲਾ ਕਾਹਦੇ ਵਾਸਤੇ ਬੰਨਿਆ ਤੇ
ਪਰ ਉਹ ਪਿੱਛੇ ਹੋਇਓ ਸਾਰਾ ਤੋਂ ਲੜਾਈ ਕੋਈ ਰੌਲਾ ਨਹੀਂ ਤੁਹਾਡੇ ਨਾਲ। ਅੰਦਰ ਚੱਲੋ। ਓਏ ਬੰਦ ਕਰ ਇਹਨੂੰ, ਬੰਦ ਕਰ ਓਏ, ਬੰਦ ਕਰ, ਬਕਸੇ ਬੰਦ ਕਰ।
ਓਏ ਖੜ ਜਾ, ਇੱਕ ਮਿੰਟ ਖੜ
ਅਸੀਂ ਕਰਦੇ ਯਾਰ
ਇੱਕ ਮਿੰਟ
ਜਾ, ਕਰੀ
ਆ ਤਾਰਾ ਬੰਦ
ਸੁਣ ਤਾਂ ਲਓ ਯਾਰ।
ਕਿਉਂ ਪਾ ਕੇ
ਨਹੀਂ ਤੈਨੂੰ ਓਏ।
ਕਿੱਥੋਂ ਆ ਤੂੰ? ਹੈ ਕਿੱਥੋਂ
ਚੁੱਪ ਕਰ।
ਰਹਿ ਸਰ ਆ ਮੇਰਾ ਵੱਡੇ ਯਾਰ, ਰਹਿ ਸਰ।
ਹੈ?
ਫੇਰ ਐ ਕਰ ਬਈ, ਵੱਡੇ ਭਾਈ ਇੱਥੇ ਬਈ ਆ ਤੇਰਾ ਕੇਸ ਆ, ਆ ਨਹੀਂ ਹੋਣਾ ਚਾਹੀਦਾ,
ਐ ਸਰ ਪੂਰੇ ਕਰਦਾ ਕੀ ਯਾਰ?
ਖੜਦਾ ਯਾਰ, ਇੱਕ ਜਣਾ
ਦਮਾਲਾ ਨਹੀਂ ਹੋਣਾ ਚਾਹੀਦਾ ਤੇਰਾ।
ਬਸ ਠੀਕ ਆ ਵੀਰੇ, ਸੱਤ ਵਚਨ
ਇੱਕ ਜਣਾ ਗੱਲ ਕਰੋ। ਖੜ ਜਾ, ਖੜ ਜਾ ਬਾਈ।
ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤ ਨਹੀਂ ਤੂੰ?
ਅਮਰਤਾ ਨਹੀਂ ਯਾਰ
ਅੰਮ੍ਰਿਤਧਾਰੀ ਸੀ।
ਆ ਇੱਥੇ ਕੀ ਕਰਨਾ ਆ?
ਉਹ ਵੀਰ, ਮੇਰੀ ਗੱਲ ਤਾਂ ਸੁਣ ਲਾ, ਜਦੋਂ ਮੈਂ ਦੁੱਖ ਦਾ ਮਾਰਿਆ ਹੋਇਆ ਸੀਗਾ, ਜਦੋਂ ਮੈਂ ਠੀਕ
ਤੂੰ ਯਾਰ
ਨਾ ਤੈਨੂੰ ਮੇਰੇ
ਹੁੰਦਾ
ਕੋਈ ਗੱਲ ਨਹੀਂ, ਘਰ ਵਾਲੀ ਆ ਫਿਰ ਆ ਕੀ ਜਲੂਸ ਕੱਢਦੇ ਹੋ?
ਇਹਦਾ ਯਕੀਨ ਨਹੀਂ ਸੀ।
ਸਾਈਡ ਤੇ ਵਗ ਜਾ।
ਫਿਰ ਆ
ਰੱਬ ਦਾ ਰੱਬ ਲਾ ਫਿਰ ਕੋ ਬੈਲ
ਮੈਂ ਲਾ ਦੂੰਗਾ ਵੀਰੇ, ਲਾ ਦੂੰਗਾ, ਕੋਈ ਗੱਲ ਨਹੀਂ।
ਦੋ ਦੋ ਪਾਸੇ,
ਸਾਹਿਬ
ਹਾਂ, ਇੱਕ ਮਿੰਟ ਚੁੱਪ ਕਰ ਓਏ, ਚੁੱਪ
ਦੋ ਦੋ ਪਾਸੇ ਲਾ ਦੀ।
ਖੜ ਜਾ ਇੱਕ ਮਿੰਟ ਬਾਈ, ਮੇਰੀ ਗੱਲ।
ਕਰ, ਚੁੱਪ ਕਰ। ਤੂੰ ਕਹਿੰਦਾ ਬਾਣਾ ਲਾ ਦੂੰਗਾ, ਬਾਣਾ ਲਾ ਦੇ, ਠੀਕ ਆ?
ਮਹਾਰਾਜ ਤੇ ਮਹਾਰਾਜ ਤੇ ਯਕੀਨ ਨਹੀਂ
ਕਿਵੇਂ
ਤੇ ਇੱਕ ਮਿੰਟ ਫਿਰ
ਤੈਨੂੰ?
ਮਰਜ਼ੀ ਫਿਰਦਾ ਰਿਹਾ ਥਾਲੇ ਦੂੜੀਆਂ ਕਟਾਵਦੀਆਂ।
ਫਿਰ ਤੂੰ ਅੰਮ੍ਰਿਤ ਕਿਉਂ ਛਕਿਆ ਸੀਗਾ?
ਤੈਨੂੰ ਮਹਾਰਾਜ ਤੇ ਯਕੀਨ
ਜਦੋਂ ਤੈਨੂੰ ਯਕੀਨ ਹੀ ਨਹੀਂ ਸੀ।
ਹੈ ਓਏ ਇਹਨੂੰ ਮਹਾਰਾਜ
ਦੋ ਦੋ ਬੰਦ ਕਰ ਦੋ ਮਿੰਟ ਬਈ, ਤੋੜ ਦੇ ਇੱਧਰ ਦੀ ਕੁਛ ਯਾਰ, ਖੜ ਜਾ ਯਾਰ।
ਆਹਾ ਚੱਲ ਮੈਂ ਚੱਲਦਾ ਫਿਰ।
ਕਰਦੇ ਉਸਤਾਦ। ਹੈਲੋ।
ਯਾਰ, ਆਪਣੇ ਆਪਣੇ ਦਲ ਪੰਥ ਨੂੰ ਦੱਸਿਆ ਹੋਇਆ ਵੀਰੇ, ਮੈਂ ਕੀ ਕਰਾਂ?
ਫਿਰ ਬਾਣਾ ਪਾਇਆ ਕਿਉਂ ਤੈਂ? ਕਿਹੜੇ ਗੱਲ ਬੰਦੂ ਦੱਸਿਆ?
ਬਾਬਾ ਵੀਰ ਸਿੰਘ ਨੂੰ ਫੋਨ ਕਰ ਲਾ, ਚੀਬੇ ਵਾਲੇ ਬਾਬਾ।
ਆ ਲਾਈ ਉਹ ਓਏ, ਆ ਕਹਿੰਦਾ ਬਾਬਾ ਵੀਰ ਸਿੰਘ ਮਾਰ।
ਹਾਂ ਓਏ, ਮਾਰੋ ਨਾ, ਖੜ ਜਾ, ਮਾਰੋ ਨਾ।
ਮਾਰੋ ਨਾ ਵੀਰ ਬਣ ਕੇ, ਇਹ ਗੱਲ ਗਲਤ ਆ ਯਾਰ।
ਮੈਂ ਨਹੀਂ ਨਹੀਂ ਨਹੀਂ, ਮਾਰੋ ਨਾ, ਕਹਿੰਦੀ ਮਰ ਗਿਆ।
ਜਦੋਂ ਆਪਾਂ ਦੋ ਆਪਣਾ ਠੀਕ ਹੋਇਆ ਫੇਰ ਆ,
ਓਏ ਖੜ ਜਾ,
ਇੱਕ ਮਿੰਟ, ਚੱਲ ਜੇ ਤੂੰ ਇੱਥੇ ਆਉਣਾ ਹੀ ਆ, ਤੈਨੂੰ ਇਹਨਾਂ
ਪਿਆਰ ਨਾਲ ਗੱਲ
ਪਿਆਰ ਨਾਲ ਗੱਲ ਕਰੀਏ।
ਦੀ ਯਕੀਨ ਆ, ਫਿਰ ਤੂੰ ਆ ਇੱਥੇ ਆ ਆ ਕਿਉਂ ਬੰਨ ਕੇ ਆਇਆ?
ਨਹੀਂ ਤੈਨੂੰ ਇੱਕ ਮਿੰਟ ਖੜ ਜਾ, ਤੈਨੂੰ ਮਹਾਰਾਜ
ਦਮਾਲਾ ਕਿਉਂ ਬੰਨ ਕੇ ਆਇਆ?
ਨਹੀਂ ਨਹੀਂ ਬਣਦਾ ਵੀਰੇ, ਆਪਾਂ ਦਾਸ ਬੇਨਤੀ ਕਰਕੇ
ਤੈਂ ਜਿਹੜਾ ਸਪੀਕਰ ਲਾ ਲਓ ਤੁਸੀਂ ਜਦੋਂ ਬਾਰਾਂ ਕੀ ਹੈ ਇਹਨਾਂ ਕੋਲੇ ਯਾਰ?
ਓਏ
ਮੈਨੂੰ ਐਂ ਦੱਸ
ਬਾਹਰ
ਠੀਕ ਹੈ, ਇਹਨਾਂ ਕੋਲੇ
ਹਰ ਕੀ ਇਹਨਾਂ ਕੋਲੇ? ਲੈ ਕਰਾ ਸਾਨੂੰ ਆ ਸਾਨੂੰ ਕਰਾ
ਆਪਦਾ ਕੰਮ ਤਾਂ ਆਈ ਚਲੋ, ਜਿਹੜਾ ਕੁਝ ਕਰਨਾ ਤੁਸੀਂ ਨੇ।
ਓਏ ਇੱਕ ਮਿੰਟ ਗੱਲ ਸੁਣੋ।
ਓਏ ਓਏ ਯਾਰ ਬਾਹਰ ਚਲੋ ਯਾਰ।
ਗੱਲਾਂ ਨੂੰ ਓਏ
ਕੀ ਹੈ ਇਹਨਾਂ ਕੋਲੇ? ਇੱਥੇ ਆ ਕੇ ਉਹਨਾਂ ਨੂੰ ਲਗਾ।
ਬਾਹਰ ਬਾਹਰ ਓਏ ਬਾਹਰ ਹੋ ਯਾਰ।
ਨਾ ਨਾ ਕਰੀ ਨਾ ਗੱਲ ਤਾਂ ਸੁਣ ਲੈ ਯਾਰ ਦੀ ਬਸ
ਚੱਲ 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 ਚੱਲ।
ਓਏ ਗਾਂਧੀ, ਓਏ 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 ਗਾਂਧੀ, ਓਏ
ਵੀਰੇ, ਇੱਕ ਮੇਰੀ ਗੱਲ ਤਾਂ ਯਾਰ। ਤੂੰ ਪਾਸੇ ਆ ਯਾਰ, ਪਾਸੇ ਆ।
ਓਏ ਓਏ ਗੱਲ ਤਾਂ ਸੁਣ ਲੈ, ਸੁਣ ਲੈ।
ਓਏ ਲੈ
ਓਏ ਗਾਂਧੀ, ਓਏ ਗਾਂਧੀ,
ਆ ਫੜੋ।
ਓਏ ਪਰੇ ਹੋ ਜਾ ਪਰੇ।
ਗਾਂਧੀ
ਇੱਥੇ ਗੱਲ ਕਰ ਲੈ ਟਕਾਈ ਨਾਲ, ਇੱਥੇ ਗੱਲ ਕਰ ਲੈ ਟਕਾਈ ਨਾਲ।
ਫੜ ਕੇ ਗੱਲ ਕਰ ਲਓ।
ਅਰੇ ਪਿਆਰ ਨਾਲ ਗੱਲ ਕਰਨੀ ਆ ਕਰ ਲੈ, ਜੇ ਐ ਕਰਨੇ ਉਹ ਸਾਰਾ ਕੁਝ ਭੰਨ ਦੂ ਤੂੰ ਸਾਰਾ ਕੁਝ ਭੰਨ ਲੈਂਗੇ ਅਸੀਂ।
ਬਾਈ, ਮੇਰੀ ਤੈਨੂੰ ਕੀ ਕਹਿੰਦੇ, ਪਿਆਰ ਨਾਲ ਗੱਲ ਕਰ।
ਮੈਂ ਕਹਿੰਦਾ ਯਾਰ ਕਿ ਨਹੀਂ
ਆ ਬਸ
ਉਹ ਖੜ ਜਾਓ ਯਾਰ, ਕੁੜੀ ਹੈਗੀ।
ਦਮਾਲਾ ਲਾਵਾਂਗੇ, ਤੇਰੀ ਮਰਜ਼ੀ ਕਰੀ ਜਾਵੇ ਜਿੱਥੇ ਮਰਜ਼ੀ ਮਰੇ ਗੱਬੇ।
ਬਾਈ,
ਆ ਕੀ ਮਤਲਬ ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਦੇ ਫਿਰੇ
ਹਾਂ,
ਬਾਈ ਮੇਰੀ ਗੱਲ ਸੁਣ ਬਾਈ।
ਹੈ? ਕਿਹਨੇ ਕਿਹਾ ਤੈਨੂੰ?
ਓਏ ਯਾਰ ਖੜਤਾ ਬਾਈ, ਪਤਾ ਪਤਾ
ਝੰਡੇ ਲਵਾ ਕੇ ਨਹੀਂ
ਨਾ ਤੂੰ ਕਹਿੰਦਾ ਵੀ ਜਥੇਦਾਰ ਆ, ਜਥੇਦਾਰ ਤੈਨੂੰ ਐ ਕਹਿੰਦੇ ਨੇ ਕਿ ਵੀ ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਚ
ਹੈਲੋ
ਮਾਰੇ ਫੜ ਕੇ ਕੋਈ
ਓਏ ਓਏ ਲਹਾ ਲੈ, ਖੜ ਜਾ
ਅਸੀਂ ਰੋਕਿਆ ਨਹੀਂ। ਅਰੇ ਇੱਕ ਮਿੰਟ, ਗਾਂਧੀ ਟਿਕਾਈ ਨਾਲ ਗੱਲ ਕਰ
ਇੱਥੇ ਆਉਂਦਾ ਤਾਂ ਲਾ ਦੇ ਇਹਨੂੰ, ਕੀ ਕਰਾਉਣਾ? ਮੈਂ ਤਾਂ ਉਦੋਂ ਕਿਹਾ ਜੇ ਤੂੰ ਇੱਥੇ ਆਉਂਦਾ ਤਾਂ ਲਾ ਦੇ, ਲਾ ਦੇ।
ਆ ਦੇਖੋ,
ਮੈਂ ਤੈਨੂੰ
ਮੇਰੀ ਗੱਲ ਸੁਣੋ ਵੀ।
ਪੰਜੇ ਕੀ ਕਰ ਲਾਗੇ ਦੇ ਉਰੇ।
ਮੈਂ ਕਕਾਰ ਲਾ ਦੇ ਬਾਈ।
ਨਹੀਂ ਨਹੀਂ, ਅੰਦਰਾਂ ਵੀ ਕੱਢੋ, ਅੱਖਾਂ ਵੀ ਕੱਢੋ ਦੀਆਂ, ਅੱਖਾਂ 'ਚ ਛਿੱਟੇ ਵੱਜੇ ਨੇ, ਠੀਕ ਹੈ ਨਾ? ਅੰਦਰ ਕੇ ਜਲ ਵੀ ਗਿਆ ਅੰਦਰ।
ਅੰਮ੍ਰਿਤ ਛਕ ਕੇ ਤੂੰ ਇੱਥੇ ਆ ਕੰਮ ਕੀ ਕਰ ਦੇਣਾ ਤੂੰ?
ਨਹੀਂ ਨਹੀਂ, ਜਲ ਅੰਦਰ ਗਿਆ ਵੀਰੇ, ਅੰਦਰੋਂ ਕੱਢਿਆ ਗਿਆ ਹੈ।
ਬਹੁਤ ਠੀਕ ਹੋਇਆ ਯਾਰ, ਫਿਰ ਤੂੰ ਅੰਮ੍ਰਿਤ ਕਿਉਂ ਛਕਿਆ ਜਦੋਂ ਤੈਨੂੰ ਮਹਾਰਾਜ ਤੇ ਭਰੋਸਾ ਨਹੀਂ?
ਯਾਰ ਤੂੰ ਗੱਲ ਖਤਮ ਆ, ਤੂੰ ਲਾ ਦੇ।
ਤੋਦੀ ਲਾ ਦਿੰਦਾ ਇਹ,
ਜਦੋਂ ਤੈਨੂੰ ਮਹਾਰਾਜ ਤੇ ਭਰੋਸਾ ਨਹੀਂ, ਤੂੰ ਇੱਥੇ ਅੰਮ੍ਰਿਤ ਕਿਉਂ ਛਕਿਆ?
ਤੋਦੀ ਲਾ ਦਿੰਦਾ ਤੂੰ ਸਾਰਾ ਕੁਝ।
ਸਾਰਾ ਰੱਬ ਇੱਕੋ ਹੀ ਹੈ, ਸਾਰਾ ਰੱਬ ਇੱਕੋ ਹੀ ਹੈ ਪੁੱਤ।
ਕੋਈ ਨਾ ਕਕਾਰ ਲਾ ਜਿਹੜੇ ਸਾਡਾ ਉਹ ਕਕਾਰ ਲਾ ਦੇ ਬਾਈ।
ਮਾਤਾ ਦੇਖੋ, ਸਮਝਦੇ ਆ ਵੀ ਰੱਬ ਇੱਕੋ ਆ। ਇਹਨੂੰ ਇੰਨੀ ਇੰਨੀ ਤਾਂ ਦੇਖੋ, ਸਿਆਣਾ ਬਿਆਣਾ ਮਾਤਾ, ਇਹਨੂੰ
ਮਾਤਾ ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ?
ਅਸੀਂ ਕਿਹੜਾ
ਪਰ ਜੇ ਕੋਈ ਅੰਮ੍ਰਿਤ ਛਕ ਕੇ ਇਹੋ ਜਿਹਾ ਕੁਝ
ਅਸੀਂ ਕਿਹੜਾ
ਹਾਂ,
ਕਰੂਗਾ ਤਾਂ ਉਹ ਡੰਕਾ ਠੋਕਾ
ਹਾਂ, ਅੱਜ ਤੁਸੀਂ ਲਹਾ ਲਿਆ ਨਾ?
ਕੜਾ ਵੀ ਲਾ ਦੇ ਵੱਡੇ ਬਾਈ।
ਸਾਰਾ ਇੱਕੋ ਹੀ ਹੈ।
ਲਹਾਇਆ ਨਹੀਂ ਅਸੀਂ, ਤੇਰੀ ਕਰਤੂਤ ਕਰਕੇ ਹੋਇਆ ਹੈਗਾ ਸਾਰਾ ਕੁਝ। ਮੈਂ ਜਦੋਂ ਮੇਰਾ ਲੱਕ ਡਾਕਟਰਾਂ ਨੇ ਜਵਾਬ ਦੇ ਦਿੱਤਾ।
ਓਏ ਯਾਰ, ਤੈਨੂੰ ਮਹਾਰਾਜ
ਲੱਗ ਸਕਦਾ ਯਾਰ ਤੂੰ ਅੰਮ੍ਰਿਤ ਨਾ ਛਕਦਾ ਯਾਰ, ਜਦੋਂ ਤੈਨੂੰ ਗੁਰੂ ਦਾ ਭਰੋਸਾ ਨਹੀਂ।
ਤੇਰੇ ਕਿਹਨੇ ਆ ਵੀਡੀਓ ਬਣਾ ਲੈ। ਅਰੇ ਤੂੰ ਵੀਡੀਓ ਚਲਾਈ ਬਣਾ ਲੈ।
ਉਹ ਬਣਾ ਬਣਾ ਲੈ ਵੀਡੀਓ,
ਬਾਹਰ ਖਿੱਚ ਇਹਨੂੰ ਓਏ, ਇਹਨੂੰ ਬਾਹਰ ਖਿੱਚ, ਬਾਹਰ ਖਿੱਚ ਇਹਨੂੰ।
ਨਾ ਨਾ, ਖੜ ਜਾ।
ਖੁਦ ਹੀ ਜਾਣ ਦਿਆ।
ਬਣਾ ਵੀਡੀਓ, ਬਣਾ ਬਣਾ ਕੋਈ ਨਾ।
ਹੁਣ ਮੈਂ ਹੁਣ ਕਰ ਅਰੇ ਇੱਧਰ ਸਾਈਡ ਤੇ ਆ। ਨਾ ਨਾ, ਕਿਵੇਂ ਵੀਡੀਓ ਸਿੱਧਾ ਬਣਾਵਾਂਗੇ ਅਸੀਂ ਤੁਹਾਡੇ ਕੋਲ ਹੈ ਨਾ।
ਇਹਨੂੰ ਬਾਹਰ ਕੱਢ ਓਏ,
ਇੱਕ ਮਿੰਟ, ਇੱਥੇ ਇੱਥੇ ਆ, ਪਤਾ ਪਹਿਲਾਂ ਇੱਥੇ ਗੱਲ ਸੁਣ ਇੱਧਰ ਸਾਈਡ ਤੇ ਇਹ ਲਓ, ਖੋਲ ਵੀਡੀਓ ਆ ਵੀਡੀਓ ਬਣੀ ਨੇ
ਬਾਹਰ ਆ ਇਹਨੂੰ ਕਹੇ ਬਾਹਰ ਨਿਕਲ, ਬਾਹਰ ਆ ਓਏ।
ਤੁਸੀਂ
ਹਾਂ ਜੀ, ਬਣੀ ਇੱਧਰ ਆ। ਬਣੀ ਜਾਂਦੀ ਹੈ ਨਾ। ਓਏ ਹੈਲੋ, ਤੇਰਾ ਫੋਨ ਕਿਹਦਾ ਹੈ? ਉਹਨੂੰ ਉਹਨੂੰ ਦੱਸੋ। ਆ ਵੀਡੀਓ ਡਿਲੀਟ ਕਰੋ, ਆ ਵੀਡੀਓ ਡਿਲੀਟ ਕਰ ਦੇ।
ਓਏ
ਮਾਤਾ ਦੀ ਵੀਡੀਓ ਤੇ ਇੱਥੇ ਕਰਕੇ ਵੀਡੀਓ ਉਹਨੂੰ ਮੁੰਡੇ ਨੂੰ ਪਤਾ ਕਰ ਦੇਂਗੇ, ਨਹੀਂ ਕਰੋ।
ਬਾਹਰ ਆ ਕੇ ਤੇ ਗੱਲ ਮਾਰੀਓ, ਚੱਲ ਅੰਦਰ।
ਓਏ ਆ ਵੀਡੀਓ ਡਿਲੀਟ ਕਰ ਓਏ। ਆ ਫੋਨ ਕਿਹਦਾ ਗਾ? ਆ ਫੋਨ ਕਿਹਦਾ? ਉਹ ਕੋਈ ਨਹੀਂ, ਫੋਨ ਕਿਹਦਾ ਗਾ?
ਇਹਦੇ ਲੋਕ ਖਲਵਾ ਕੇ ਦੇਖ ਲੈ।
ਤੂੰ ਆ ਜਾ ਤੇ ਵੀਡੀਓ ਸਾਈਡ ਤੇ ਗੱਲ ਸੁਣ ਲੈ ਵੀ।
ਕਿਹੜੇ ਹਿਸਾਬ ਨਾਲ ਸਿੰਘਾਂ ਦਾ ਮੈਂ ਦੱਸ
ਇੱਥੇ ਮੇਰੇ ਸਾਹਮਣੇ ਕਰਨਾ, ਇੱਥੇ ਕਰ।
ਬੁਲਾ ਬੁਲਾ ਕੇ
ਇੱਧਰ
ਮੁੜ ਕੇ ਦਮਾਲਾ
ਲਾ।
ਇਦੋਂ ਮੁੜ ਕੇ ਦਮਾਲਾ ਨਹੀਂ ਬੰਨਣਾ ਦਿਸਣਾ ਚਾਹੀਦਾ ਤੁਹਾਨੂੰ।
ਆ ਤੂੰ ਵੀਡੀਓ ਕਿਹਦੇ ਕੋਲੇ ਬਣੀ ਜਾਂਦੇ? ਤੇਰੇ ਫੋਨ ਵਾਲੀ ਆ ਲਿਆ ਉਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਆ ਭਈ ਆਪਾਂ ਕਕਾਰ ਇਹਦੇ ਲੈ ਲੈ ਸਿੰਘ ਦੇ, ਜਿਹੜੀ ਗੱਲ
ਆ
ਮਾਤਾ ਪਰਨਾ ਫੜਾ ਦੋ।
ਆਪਣਾ
ਆ ਪਰਨੇ ਚ ਰੱਖ ਲਾ।
ਹਾਂ, ਲੈ ਲੈ ਪਰਨਾ ਲੈ ਲੈ।
ਕਿਹਦਾ ਮਾਤਾ? ਪਰਨਾ ਤਾਂ ਮਾਤਾ ਫੜਾ ਦੋ।
ਓਏ।
ਜਾਣ ਦਿਓ ਨਾ ਫਿਰ। ਇੱਕ ਮਿੰਟ, ਗੁਰੂ ਮਹਾਰਾਜ ਨੂੰ ਤੁਸੀਂ ਕੋਈ ਫੁੱਦੂ ਸਮਝ ਰੱਖਿਆਗਾ ਹੈ?
ਅਰੇ ਮੇਰੀ ਗੱਲ ਸੁਣ ਪੁੱਤ,
ਹੱਥ ਹੁਣ ਵੜ ਜਾਗੇ ਅਸੀਂ, ਐਵੇਂ ਕਰ ਦਿਓਗੇ?
ਮੇਰੀ ਗੱਲ ਸੁਣ, ਜਦੋਂ ਇਹਨੂੰ ਖੜਾ
ਜਿੱਥੇ ਵੀ ਆਪਾਂ ਜਾਂਦੇ ਆ ਸਾਰਾ ਇੱਕੋ ਹੀ ਹੈ।
ਇੱਕ ਵਾਰ ਮੇਰਾ ਮੈਂ ਮਾਤਾ ਇਹ ਦੱਸ ਮੈਨੂੰ, ਪੰਜ ਕਕਾਰ ਪਾ ਕੇ ਇੱਥੇ ਪਖੰਡ ਦੇ ਡੇਰਿਆਂ ਤੇ ਕੀ ਕਰਦਾ?
ਇਹ ਪਾਖੰਡ ਨਹੀਂ ਹੈ ਪੁੱਤ, ਸਾਰਾ ਇੱਕੋ ਹੀ ਹੈ।
ਪਖੰਡ ਨਹੀਂ, ਇੱਕ ਹੀ ਆ ਬਾਬਾ।
ਇੱਕੋ ਸਾਰਾ ਇੱਕੋ ਹੀ ਹੈ ਪੁੱਤ।
ਮੇਰੀ ਮੇਰੀ ਮਾਂ ਨੂੰ ਮੇਰੀ
ਸਾਨੂੰ ਕਰੋ ਕੀ ਕਰਦੇ ਹੋ? ਕਰੋ ਕਿਹੜਾ ਜਾਦੂ ਟੂਣਾ ਕਰਦੇ ਹੋ? ਐਵੇਂ ਫੁੱਦੂ ਬਣਾਈ ਜਾਂਦੇ ਲੋਕਾਂ ਨੂੰ ਤੁਸੀਂ।
ਛੇ ਮਹੀਨੇ ਬਿਨਾਂ ਲਾਗੀ ਕਰਦੇ।
ਨਾ ਨਾ, ਐਵੇਂ ਫੁੱਦੂ ਬਣਾਈ ਜਾਂਦੇ ਆ।
ਆ ਫੜੋ ਗੁਰੂ ਓਏ।
ਫੜ
ਜਿਹੜਾ ਵਿਸ਼ਵਾਸ ਰੱਖਦਾ ਉਹੀ ਚੰਗਾ।
ਮਾਤਾ
ਮਾਤਾ, ਵਿਸ਼ਵਾਸ ਸਾਨੂੰ ਤਾਂ ਤੁਹਾਡਾ ਮਹਾਰਾਜ ਤੇ ਆ।
ਕਰੋ ਵਿਸ਼ਵਾਸ ਕਰੋ।
ਜਿਹੜੇ ਵੀ ਭਗਵਾਨ ਨਾਲ।
ਜੇ ਤੁਹਾਡੇ ਕੋਲ ਏਡੀ ਕਲੜਾ, ਸਾਨੂੰ ਕਰੋ ਕੀ ਕਰਦੇ ਹੋ? ਖੜੇ ਆਂਗੇ ਅਸੀਂ।
ਨਹੀਂ, ਇਹਨੂੰ ਗੁਰੂ ਗ੍ਰੰਥ ਸਾਹਿਬ ਤੇ
ਓਏ ਫੁੱਦੂ ਬਣਾਈ ਜਾਂਦੇ ਤੁਸੀਂ।
ਕੌਣ ਹੈ ਤੁਹਾਡੇ ਮੇਨ? ਕੌਣ ਹੈ? ਕੌਣ ਆ ਕੌਣ ਤੁਹਾਡਾ?
ਮੇਨ ਤੁਹਾਡਾ ਕਿਹੜਾ ਗਾ?
ਧਰਮ ਕੋਈ ਮਾੜਾ ਨਹੀਂ ਹੁੰਦਾ ਸਮਝਿਆ।
ਤੈਨੂੰ ਕਹਾਂ ਯਾਰ
ਇਹ ਡਾਂਗ ਸੱਟੋ ਇਹਦੇ,
ਕਰ ਦਾਂਗੇ।
ਇਹ ਡਾਂਗ ਫੇਰ ਇਹਦੇ।
ਸਾਡੇ ਕਾਹ ਨੂੰ ਬਣਿਆ ਫਿਰਦਾ ਕਿਤੇ
ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ ਅਸੀਂ।
ਯਾਰ, ਹਵਾ ਕਿਵੇਂ ਕਰਦਾ? ਅੱਗ ਲਾ ਦਾਂਗੇ ਸਾਰੇ ਘਰ ਨੂੰ ਜਿਹੜੇ ਬਣੇ ਫਿਰਦੇ ਹੋਵੋਗੇ।
ਮੇਰੀ ਗੱਲ ਸੁਣ, ਐ ਨਾ ਹੋਵੇ ਤੇ ਤੇਰੀ ਚੌਕੀ ਹੁਣੀ ਚਕਾ ਦਾਂ ਮੈਂ।
ਉਹੀ ਤਾਂ ਗੱਲ ਆ।
ਮੈਂ ਤੈਨੂੰ ਦੱਸ ਦੀ ਗੱਲ ਮੈਂ ਤੇਰੇ ਪਿਆਰ ਨਾਲ ਗੱਲ ਕਰੀ ਨਾ।
ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ
ਨਹੀਂ ਬਣਦੀ ਆ ਦਿਓ ਆ ਕੇ।
ਪਿਆਰ ਨਾਲ ਗੱਲ ਕਰਦੇ।
ਨਹੀਂ ਨਹੀਂ, ਚੁੱਪ ਕਰ।
ਰੋਕਿਆ ਨਹੀਂ ਮੈਂ ਤਾਂ
ਅਸੀਂ ਕਿਸੇ ਨੂੰ ਕਿਹਾ ਨਹੀਂ, ਅਸੀਂ ਸਿੰਘ ਨੂੰ ਬੁਲਾਇਆ ਇਕੱਲੇ ਨੂੰ। ਮੇਰੀ ਗੱਲ ਸੁਣ ਲੈ, ਇੱਥੇ ਤੁਹਾਡੇ ਦਸ ਇਕੱਲੇ ਬੰਦੇ ਬੈਠੇ, ਤੁਸੀਂ ਭੈਣ ਚੋਂ ਐਡੇ ਐਡੇ ਬਕਸੇ ਲਾ ਕੇ ਬਹਿ ਗਏ ਤੇ ਕੀ ਗੱਲ ਹੈ? ਲੋਕਾਂ ਨੂੰ ਤੰਗ ਕਰਨ ਵਾਸਤੇ ਬੈਠੇ ਤੁਸੀਂ ਇੱਥੇ।
ਉਹਨੂੰ
ਇੱਥੇ ਦਸ ਜਣੇ ਹੋ, ਇਹ ਸਾਰੇ ਘਰ ਬਣਾਉਣੇ ਪਏ ਪਏ ਨੇ, ਸਾਰੇ ਘਰ ਨਹੀਂ ਖੜੇ ਚੀਕਾਂ ਮਾਰ ਕੇ ਲੋਕਾਂ ਨੂੰ ਤੰਗ ਕਰਕੇ ਚੀਕਾਂ ਮਾਰ ਕੇ ਸਾਰੇ
ਅਸੀਂ ਫੇਰ ਵੀ ਆਵਾਂਗੇ।
ਜੇ ਕੋਈ ਹੋਰ ਅੰਮ੍ਰਿਤਧਾਰੀ ਆ ਕੇ ਇੱਥੇ ਉਹ ਕਰੂਗਾ ਨਾ, ਅਸੀਂ ਫਿਰ ਵੀ ਆਵਾਂਗੇ।
ਕਰਦੇ ਤੁਸੀਂ। ਹੱਥ ਨਾਲ ਜੋੜੋ ਸਾਡੇ ਮੂਹਰੇ ਆ। ਇਹਨਾਂ ਨੇ ਬਾਜ ਬੜੀ ਕੱਟ ਕੇ ਰੱਖਿਆ ਕਰੋ ਥੋੜੀ ਤੁਸੀਂ
ਹਾਂ,
ਸਿਆਣਾ ਬਣਾ ਕੁੜੀ ਚਿੰਬੜ ਜਾਂਦਾ ਮੈਂ
ਬਾਜ ਨਾਲ ਵੀ ਕਟਾ ਕੇ ਰੱਖਿਆ ਕਰੋ, ਬਾਜ ਨਾ ਹੋਇਆ ਕਰੋ ਲੋਕਾਂ ਨੂੰ ਵਾਸਤੇ ਸਾਰੇ ਕੋ ਜਾਣਗੇ।
ਇਹ ਗੰਦ ਪਾ ਰੱਖਿਆ ਤੁਸੀਂ।
ਬਸ ਤੁਸੀਂ ਇਹਨਾਂ ਨੂੰ ਅਸੀਂ ਕੋਈ ਨਹੀਂ ਕਿਹਾ, ਇਹਨਾਂ ਨੂੰ ਆਪ ਦਾ ਪ੍ਰੋਗਰਾਮ।
ਤੁਹਾਨੂੰ ਕਿਸੇ ਨੇ
ਅਸੀਂ ਕੱਲਾ ਆਪਦੇ ਸਿੰਘ ਨੂੰ ਫੜਨ ਆਏ ਹੈਗੇ ਜਿਹੜਾ ਗਲਤੀ ਕਰਦਾ।
ਚਲੋ ਚਲੋ ਲਹਾ ਲਿਆ ਸਾਹਿਬ ਲੈ ਲਿਆ।
ਆ ਜਾਓ।
ਚਲੋ।
ਤੇ ਦਮਾਲਾ।